ਆਸੂ ਚੜਕੇ ਗਏ ਸਟੇਟ ਰਿੰਕ ਨਾਲ ਅਸਲੰਦ ਹੁੰਦ ਚੱਕੀ 6 ਵਜੇ ਦੀ ਸਾਰਾ ਸਭਾ ਨੋ ਲੈਂਕੇ ਕਦੇ ਮਾਰੀ ਬਿਤੀ ਜੀਜੀ ਬੱਚੀ ਦਾ ਸੁਭਾਤਾ ਇੰਨਾ ਵਧੀਆ ਸੀ ਇੰਨਾ ਵਧੀਆ ਸੀ ਮਤਲਬ ਅਸੀਂ ਰੋ ਰੋ ਕੇ ਆਪ ਦਾ ਬੁਰਾ ਹਾਲ ਕਰ ਲਿਆ ਵੀ ਸਾਡਾ ਜਿਵੇਂ ਘਰ ਦਾ ਫਾਟਾ ਮੈਂਬਰ ਚਲਾ ਜਾਊਗਾ ਸੇ ਬੱਚੇ ਨੇ ਬਾਤ ਚ ਚੁੱਪ ਕੇ ਸਾਨੂੰ ਇਨਸਾਫ ਚਾਹੀਦਾ। ਇੱਕ ਵਾਰ ਮੋੜ ਤੋਂ ਰਿਸ਼ਤੇ ਉਦੋਂ ਤਾਰ-ਤਾਰ ਹੋਏ ਜਦੋਂ 9 ਸਾਲਾ ਮਾਸੂਮ ਨੂੰ ਉਸਦੇ ਹੀ ਪਿਤਾ ਨੇ ਮੌਤ ਦੇ ਘਾਟ ਉਤਾਰ ਦਿੱਤਾ। ਦਰਅਸਲ ਸਾਲ ਪਹਿਲਾ ਜਿਹੜਾ ਹੈ ਔਰਤ ਦਾ ਦੂਜਾ ਵਿਆਹ ਹੁੰਦਾ ਹੈ। ਪਹਿਲੇ ਪਤੀ ਤੋਂ ਉਸਦੀ ਇੱਕ ਧੀ ਹੁੰਦੀ ਹੈ ਜੋ ਕਿ 9 ਸਾਲਾ ਦੀ ਹੁੰਦੀ ਹੈ ਵਿਆਹ ਤੋਂ ਬਾਅਦ ਜਿਹੜਾ ਪਤੀ ਹੁੰਦਾ ਉਸ ਨੂੰ ਹਰ ਵਕਤ ਇਹ ਕਹਿੰਦਾ ਕਿ ਤੂੰ ਆਪਣੀ ਧੀ ਨੂੰ ਆਪਣੇ ਪੇਕੇ ਘਰ ਛੱਡ ਦੇ ਤੇ ਅਸੀਂ ਦੋਵੇਂ ਇਕੱਠੇ ਖੁਸ਼ੀ-ਖੁਸ਼ੀ ਰਹਾਂਗੇ ਪਰ ਇਹ ਮਨਜ਼ੂਰ ਉਸਮਾਨ ਨੂੰ ਨਹੀਂ ਸੀ ਕਿਉਂਕਿ ਉਸਮਾਨ ਨੇ ਆਪਣੇ ਕੁੱਖੋ ਉਸ ਨੂੰ ਜਨਮ ਦਿੱਤਾ ਸੀ ਤੇ 9 ਸਾਲ ਆਪਦੇ ਸੀਨੇ ਦੇ ਨਾਲ ਲਾ ਕੇ ਉਸ ਨੂੰ ਪਾਲਿਆ ਸੀ ਹਾਲਾਂਕਿ ਇਹ ਪਹਿਲੀ ਦਫਾ ਨਹੀਂ ਸੀ ਕਿ ਜਦੋਂ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹਾਲਾਂਕਿ ਇਸ ਤੋਂ ਪਹਿਲਾਂ ਵੀ ਇਸ ਵਿਅਕਤੀ ਦੇ ਵੱਲੋਂ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ ਪਾਣੀ ਦੇ ਵਿੱਚ ਜ਼ਹਿਰ ਮਿਲਾ ਕੇ ਉਸ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਜਿਸ ਤੋਂ ਬਾਅਦ ਕੁੜੀ ਨੂੰ ਵੋਮਿਟਿੰਗ ਲੱਗੀ ਸੀ ਪਰ ਉਸ ਸਮੇਂ ਇਲਾਜ ਤੋਂ ਬਾਅਦ ਉਸ ਦੀ ਸਿਹਤ ਠੀਕ ਹੋ ਗਈ ਸੀ ਪਰ ਇਸ ਵਾਰ ਉਸ ਮਾਸੂਮ ਨੂੰ ਉਸਦੇ ਹੀ ਪਿਤਾ ਨੇ ਮੌਤ ਦੇ ਘਾਟ ਉਤਾਰ ਦਿੱਤਾ ਪੂਰਾ ਮਾਮਲਾ ਕੀ ਹੈ ਇੱਕ ਵਾਰ ਮ੍ਰਿਤਕ ਕੁੜੀ ਦੇ ਮਾਤਾ ਤੋਂ ਸੁਣਦੇ ਆ ਉਸਦੇ ਨਾਨੀ ਤੋਂ ਸੁਣਦੇ ਆ ਤੇ ਰਿਸ਼ਤੇਦਾਰਾਂ ਤੋਂ ਸੁਣਦੇ ਆ ਤੇ ਇਸ ਦੇ ਨਾਲ ਹੀ ਪੁਲਿਸ ਅਧਿਕਾਰੀ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਆ 6 ਵਜੇ ਦੀ ਗੇਮ ਸਾਰਾ ਸਭਾ ਨੂੰ ਲੱਗੇਗਾ ਕਿ ਮਾਰੀ ਬੀ ਪਹਿਲੇ ਵੀ ਕਿਤੇ ਕੋਈ ਇਦਾਂ ਦੀ ਘਟਨਾ ਹੋਈ ਹੈ ਸਾਲਾ ਇੱਕ ਵਾਰੀ ਪਾਣੀ ਚ ਕੈਮੀਕਲ ਪਾਇਆ ਇੱਕ ਵਾਰੀ ਦੁੱਧ ਚ ਪਾਣੀ ਪਾ ਕੇ ਦੁੱਧ ਚ ਪਾ ਕੇ ਲੈ ਕੇ ਆਏਗਾ ਉਹਦੇ ਦੁੱਧ ਤੇ ਪਿੱਤਾ ਨੇ ਕੈਮੀਕਲ ਸਕੂਲ ਚ ਫੋਨ ਆ ਗਿਆ ਸੀਗਾ ਵੀ ਬੱਚਾ ਮਮਟਿੰਗ ਲੱਗੀ ਬੱਚਿਆਂ ਨੂੰ ਲੈ ਕੇ ਵਾਪਸ ਪਾਣੀ ਦੇ ਬੱਚੇ ਪਾਣੀ ਦੀ ਬੋਤਲ ਸਕੂਲ ਵਾਲੀ ਉਹਦੇ ਵਿੱਚ ਕੈਮੀਕਲ ਪਾਇਆ ਵਸੀ ਉਹ ਤੋਂ ਕੋਈ ਤੁਸੀਂ ਪੋਸਟ ਨਹੀਂ ਕੰਪਲੀਟ ਨਹੀਂ ਕੀਤਾ ਨਾ ਜੀ ਬਿਲਕੁਲੀ ਕਹਿੰਦੀ ਮम्मी ਨਹੀਂ ਕਹਿੰਦੀ ਆਪਾਂ ਨੂੰ ਗਲਤ ਨਹੀਂ ਹੋ ਗਈ ਨਹੀਂ ਐਸਾ ਕੰਮ ਮੈਂ ਕੰਡ ਨਹੀਂ ਕਰ ਸਕਦੇ ਬਸ ਕੁੜੀ ਵਿਸ਼ਵਾਸ ਵਿਸ਼ਵਾਸ ਦੇ ਤੇਰਾ ਜਸਨ ਰਾਜ ਧੋਖਾ ਕੀ ਕਾਰਨ ਕੀ ਹੈ ਕਿ ਕੀ ਸਮਝੇ ਕਿਉਂ ਇਦਾਂ ਉਹਨੇ ਕੀਤਾ ਬਸ ਰਾਜੇ ਕੁੜੀ ਨੂੰ ਲਾਇਕ ਨਹੀਂ ਸੀ ਕਰਦੇ ਸਾਲ ਹੋ ਗਏ ਸੀ ਵਿਆਹ ਨੂੰ ਕੁੜੀ ਨੇ ਪਾਪਾ ਪਾਪਾ ਕਰਦੇ ਪਾਪਾ ਜੀ ਮੇਰੇ ਪੇਪਰ ਤੁਸੀਂ ਬੈਸਟੋਪ ਲਗੋ ਉਹ ਕਦੇ ਉਂਗਲਾਂ ਦੇ ਬਿਜਾਰ ਸੀ ਲੈ ਕੇ ਜਾਂਦਾ ਸੀ ਕਦੇ ਕੁਛ ਨਹੀਂ ਮੈਂ ਕਿ ਨਹੀਂ ਕਰਦਾ ਦੋ ਮਹੀਨਾ ਤੱਕ ਕਰਨੇ ਤੇਰੇ ਮਾਇਕੇ ਛੱਡ ਦੇ ਕੁੜੀ ਨੂੰ ਉਹ ਕਹਿੰਦੀ ਕਿ ਨਵਾਂ ਸੈਕਸ਼ਨ ਸ਼ੁਰੂ ਹੋ ਰਿਹਾ ਕਹਿੰਦੀ ਅਸੀਂ ਵਾਏ ਅਸੀਂ ਚੰਦੇ ਜਾਣਾ ਵੀ ਨਹੀਂ ਤੁਸੀਂ ਛੱਡਣਾ ਵੀ ਨਹੀਂ ਤੇ ਕੁੜੀ ਦਾ ਬਸਰਾ ਤੇ ਡੱਡੂ ਬੂਡੀ ਖਤਮ ਕਰ ਹੁਣ ਕਿੱਥੇ ਆ ਉਹ ਪੁਰਾ ਰਹੇ ਪੁਰਾ ਰਹੇ ਕੀ ਮੰਗ ਕਰਨੀ ਕੁੜੀ ਮੰਗ ਤਾਂ ਅਸੀਂ ਇਹੀ ਕਰਦੇ ਸਾਂ ਤਾਂ ਇਨਸਾਫ ਸੇ ਇੰ데ਗਾ ਬਰਾਬਰ ਸਾਡੇ ਬਰਾਬਰ ਮਾਰੋ ਕੁਇਨ ਨੂੰ ਅਸੀਂ ਫੇਰ ਚੱਕ ਲਈਏ ਸਵੇਰ ਇਨਸਾਫ ਮੰਗ ਕੇ ਦੇ ਮਾਰਿਆ ਉਹਦੇ ਬਾਪ ਨਹੀਂ ਹੈ ਹਾਂਜੀ ਕੁੜੀ ਦੇ ਬਾਪ ਨੇ ਮਾਰਿਆ ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਤੇ ਕਿਵੇਂ ਮਾਰਿਆ ਕੁਝ ਕਰੋ ਲੈ ਕੇ ਗਿਆ ਜੀ ਤੋਲੀਆ ਤਰਵਾਇਆ ਗੱਡੀ ਦੇ ਵਿੱਚ ਕਦੇ ਅੱਗੇ ਨਾ ਪਿੱਛੇ ਤੋਲੀਆ ਤਰਿਆ ਮੈਂ ਪੀਜਾ ਖਵਾ ਰਿਆਂ ਜੀ ਮੈਂ ਫਲਾਣਾ ਕਰ ਰਿਆਂ ਜਿਵੇਂ ਤੇਮ ਕੋਈ ਕੁਝ ਨਹੀਂ ਕੀਤਾ ਨੇ ਇਹ ਤਾਂ ਸਿਰਫ ਪਲਾਨ ਬਣਾ ਕੇ ਗੇ ਲਿਆ ਕੇ ਗਏ ਟਾਵਲ ਰੱਖਿਆ ਟਾਵਲ ਆ ਨਹੀਂ ਪਤਾ ਮੂਤੇ ਰੱਖ ਕੇ ਮਾਰੀ ਹੈ ਜੀ ਕੁੜੀ ਰੱਬ ਜਾਣੇ ਕਿਵੇਂ ਮਾਰੀ ਹੈ ਕੁੜੀ ਦੇ ਨਖੂਨ ਮਾਰੇ ਪੂਰਾ ਨੋਚਿਆ ਪਿਆ ਸੀ ਮੈਂ ਸਪੈਸ਼ਲ ਇਸੇ ਕਰਕੇ ਲੈ ਕੇ ਆ ਕਿ ਕੁੜੀ ਗਈ ਹੋਈ ਸੀ ਨਹੀਂ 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 ਕੁੜੀ ਸਪੈਸ਼ਲ ਲੈ ਕੇ ਗਿਆ ਸਟੇਡੀਅਮ ਕਿਲਾਸ ਲੰਦੀ ਹੁੰਦੀ ਸੀ 6 ਤੋਂ 7 ਵਜੇ ਦੇ ਕਰਦੀ 7 ਵਜੇ ਤੋਂ ਬਾਅਦ ਸਵਾ 9 ਲੈ ਕੇ ਆਇਆ ਫਟਾਫਟ ਕਹਿੰਦਾ نیچے ਆ ਜਾ ਕੋ ਮੇਰੇ ਬੇਟੀ ਨੂੰ ਕਹਿੰਦਾ ਤੇ ਮਾਨਵੀ ਦੀ ਹਾਲਤ ਖਰਾਬ ਹੈ ਮਾਨਵੀ ਤਾਂ ਉੱਥੇ ਖਤਮ ਸੀ ਜੀ ਮੇਰੀ ਹਾਂਜੀ ਉੱਥੇ ਮਾਰ ਕੇ ਲੈ ਕੇ ਆਇਆ ਜੀ ਸਾਨੂੰ ਤਾਂ ਇਨਸਾਫ ਚਾਹੀਦਾ ਹੈ ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝ ਖਤਮ ਕਰਵਾਉਣਾ ਹੈ ਉਹਨਾਂ ਦਾ ਕੋਈ ਨਹੀਂ ਆਇਆ ਕਿ ਸਾਨੂੰ ਇਨਸਾਫ ਚਾਹੀਦਾ ਅਸੀਂ ਬੱਚੇ ਨਾਲ ਚੱਕਾਂਗੇ ਸਾਨੂੰ ਇਨਸਾਫ ਚਾਹੀਦਾ 7 ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜਿਆ ਕਰ ਕਿਉਂ ਨਹੀਂ ਆਇਆ ਕਹਿੰਦੇ ਸੀ ਮਾਰਕੀਟ ਜਾ ਰਿਹਾ ਉਹਨੂੰ ਪੀਜ਼ਾ ਵਗੈਰਾ ਖਵਾਉਂਗਾ ਤੇ ਜਿਓਮੈਟਰੀ ਦੀ ਬਾਣੀ ਹੈ ਉਹਨਾਂ ਨੇ ਕੋਈ ਨਹੀਂ ਘਰੇ ਆਜਾ ਆਪਾਂ ਕੱਲੂ ਚੱਲਾਂਗੇ ਕਹਿੰਦੇ ਨਹੀਂ ਮੈਂ ਜਾ ਰਿਹਾ ਮੈਂ ਫਿਰ ਫੇਰਾ 8:00 ਵਜੇ ਫੋਨ ਕੀਤਾ ਮੈਂ ਕਿੰਨੀ ਲੇਟ ਹੋ ਕੇ ਆਏ ਨਹੀਂ ਕਹਿੰਦੇ ਠਹਿਰ ਕੇ ਆਵਾਂਗੇ ਅਸੀਂ ਹਲੇ ਕੁਮਰਿਆ ਫਿਰ ਮੈਂ ਪੌਣੇ 9:00 ਵਜੇ ਮੈਂ ਕਿਹਾ ਪੌਣੇ 9:00 ਵਜੇ ਆਏ ਨਹੀਂ ਲੈ ਕਹਿੰਦੇ ਦੁੱਧ ਲੈ ਕੇ ਆ ਰਹੇ ਫਿਰ 9 ਵਜੇ ਫੋਨ ਕੀਤਾ ਕਹਿੰਦਾ ਤੂੰ ਛੇਤੀ ਨੀਚੇ ਆ ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਮਾਨੀ ਨੂੰ ਵੀ ਹੋ ਗਿਆ ਜਦੋਂ ਮੈਂ ਨੀਚੇ ਆਈ ਤਾਂ ਗੱਡੀ ਨਹੀਂ ਸੀ ਮੈਂ ਦੁਬਾਰੇ ਫੇਰ ਫੋਨ ਕੀਤਾ ਤੇ ਜਦੋਂ ਮੈਂ ਆਈ ਨੀਚੇ ਮਾਨੀ ਬਿਲਕੁਲ ਬੁਰਾ ਹਾਲ ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ ਤੇ ਮੈਨੂੰ ਕਿਹਾ ਮਾਨੀ ਨੂੰ ਕੀ ਹੋ ਗਿਆ ਕਹਿੰਦੇ ਪਤਾ ਨਹੀਂ ਹਲੇ ਤਾਂ 5 ਮਿੰਟ ਪਹਿਲਾਂ ਠੀਕ ਸੀ ਹੁਣ ਹੀ ਹੁਣ ਹੀ ਪਤਾ ਨਹੀਂ ਕਹਿੰਦੇ ਪੀਜ਼ਾ ਖਾਦਾ ਪੀਜ਼ਾ ਖਾਦਾ ਪੀਜ਼ਾ ਖਾ ਕੇ ਕੁਝ ਹੋ ਗਿਆ ਬਸ ਫਿਰ ਉਸ ਤੋਂ ਬਾਅਦ ਉਸੇ ਹਸਪੀਟਲ ਲਿਆਇਆ ਨੂੰ ਕੁਝ ਵੀ ਨਹੀਂ ਸਰ ਵਿੱਚ ਪਹਿਲਾਂ ਵੀ ਕੋਈ ਤੇ ਕੋਈ ਇਦਾਂ ਘਟਨਾ ਹੋਈ ਹੈਗਾ ਹਾਂਜੀ ਅੱਜ ਤੋਂ 2 ਟਾਈ ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਤਲ ਦੇ ਵਿੱਚ ਜ਼ਹਿਰ ਮਲਾਇਆ ਸੀ ਸਕੂਲ ਵਾਲਿਆਂ ਨੂੰ ਕੁੱਝ ਸਕਦੇ ਹੋ ਹੌਲੀ ਹਾਰਟ ਸਕੂਲ ਚ ਪੜ੍ਹਦੀ ਸੀ ਕੀਤੀ ਸੀ ਬਸ ਉਦੋਂ ਐਂ ਲੱਗਿਆ ਵੀ ਗਲਤਫਹਿਮੀ ਹੋ ਰਹੀ ਹੈ ਗਲਤਫਹਿਮੀ ਹੋ ਰਹੀ ਹੈ ਕੀ ਕਰਾਂ ਸਮਝੋ ਕਿ ਕਿਉਂ ਹੋਇਆ ਕੀਤਾ ਸੀ ਪਹਿਲਾਂ ਬਸ ਸ਼ੁਰੂ ਤੋਂ ਉਹਨੂੰ ਪਸੰਦ ਨਹੀਂ ਕਰਦੇ ਸੀ ਸਾਡੀ 3 ਮੈਰਿਜ ਹੋਈ ਹੈ ਤੇ ਇਹ ਕਹਿੰਦੇ ਸੀ ਵੀ ਇਸ ਗੁੜੀਆਂ ਨੂੰ ਨਹੀਂ ਰੱਖਣਾ ਆਪਾਂ ਦੋਨੇ ਰਹਿਾਂਗੇ ਕਿੰਨਾ ਟਾਈਮ ਪਹਿਲਾਂ ਮੈਰਿਜ ਹੋਈ ਦੋਨਾਂ ਦੀ ਕੋਈ ਕਿਸਾਨ ਨਹੀਂ ਇਹ ਕੁੜੀ ਕੋਈ ਤਕਰੀਬਨ 10-11 ਸਾਲ ਦੀ ਕੁੜੀ ਸੀ ਜੀ ਤੇ ਇਹ ਜੇ ਤੇ ਸਾਨੂੰ ਛੱਕ ਆ ਗਈ ਮੂਹ ਤੇ ਕਪਾ ਰੱਖ ਕੇ ਤੂੰ ਮਾਰਿਆ ਗਿਆ ਕਿਨੇ ਮਾਰੇਗੇ ਉਹ ਫਾਜ਼ ਨਹੀਂ ਸਤੇ ਲਾ ਫਾਜ਼ ਦਈਦਾ ਅੱਛਾ ਹਾਂਜੀ ਓਕੇ ਕੀ ਕਰ ਸਮਝਦੇ ਕਿਉਂ ਮਾਰਿਆ ਕਰੀ ਉਹ ਤਾਂ ਖਣ ਜਾਂਦਾ ਸੀ ਜੀ ਅੱਛਾ ਬਸ ਇਹੀ ਕਰਨਾ ਹੋਟਲ ਕਰਨੀ ਹੋ ਸਕਦਾ ਪਹਿਲਾਂ ਇਹ ਜੇ ਨਾਲ ਗੱਲਬਾਤ ਹੋ ਗਏ ਦੇ ਅਸੀਂ ਰੱਖਾਂਗੇ ਤਾਂ ਵੀ ਜੀ ਕੁੜੀ ਏ ਹਣ ਕਿੱਥੇ ਉਹਦੇ ਕੋਈ ਪਰਿਵਾਰ ਮੈਂਬਰ ਜਾਂ ਕੋਈ ਹੋ ਕੋਈ ਆ ਪਰਿਵਾਰਕ ਮੈਂਬਰ ਕੋਈ ਨਹੀਂ ਆਇਆ ਜਿੱਥੇ ਕੋਈ ਰਿਸ਼ਤੇਦਾਰ ਹੋਇਆ ਸੈਕੰਡ ਮੈਰਿਜ ਸੀ ਇਹੀ ਸੈਕੰਡ ਮੈਰਿਜ ਸੀ ਕੁੜੀ ਸੈਕੰਡ ਮੈਰਿਜ ਐ ਉਹਦੀ ਸੁਣਤਾ ਚਲ ਚਲ ਮੈਰਿਜਾਂ ਹੋ ਚੁੱਕੀਆਂ ਇਹੀ ਪਸੰਦ ਕਿੰਨੀਆਂ ਹੋਈਆਂ ਨੇ ਸੁਣੋ ਚਾਹੇਗਾ ਅੱਛਾ ਹਾਂਜੀ ਕੀ ਕੰਮ ਕੀ ਕਰਦਾ ਸੀ ਉਹ ਉਹ ਕੰਮ ਕਰਦਾ ਕੋਈ ਕਰਦਾ ਕੋਈ ਕੰਮ ਨਹੀਂ ਚੀਦਾ ਕੁਝ ਨਹੀਂ ਕਰਦਾ ਕੀ ਹਾਂ ਕੀ ਕਰਦਾ ਚੀਦਾ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਮੇਰੇ ਇਹ ਕਿਰਾਏ ਤੇ ਰਹਿ ਰਹੇ ਨੇ ਪਿਛਲੇ 5 ਮਹੀਨਿਆਂ ਤੋਂ ਤੇ ਇਹਨਾਂ ਦਾ ਆਪਸ ਦੇ ਵਿੱਚ ਥੋੜਾ ਬਹੁਤ ਅਸੀਂ ਸੁਣਦੇ ਜਰੂਰ ਸੀਗੇ ਵੀ ਹਾਂ ਇਹਨਾਂ ਦਾ ਚੱਲ ਵੀ ਸਮਝੋ ਤੱਕ ਨੂੰ ਤੱਕਾਉਣ ਵਾਸਤੇ ਪਰ ਇਹ ਸਕੇਟਿੰਗ ਵਾਸਤੇ ਬੱਚੀ ਜਾਂਦੀ ਸੀ 6 ਤੋਂ 7 ਸਕੇਟਿੰਗ ਦਾ ਟਾਈਮ ਸੀਗਾ ਪਹਿਲਾਂ ਇਹ ਆਪ ਲੈ ਕੇ ਜਾਂਦੀ ਸੀ ਇਹਦੀ ਮੰਮੀ ਪਰ ਉਹ ਤੋਂ ਬਾਅਦ ਹੁਣ ਪਿਛਲੇ 3-4 ਦਿਨ ਤੋਂ ਇਹ ਉਹਦੇ ਲਿਜਾਣ ਲੱਗਿਆ ਗੱਡੀ 'ਚ ਤੇ ਹੁਣ ਇਹ 6 ਤੋਂ 7 ਵਜੇ ਤੱਕ ਜਿਹੜਾ ਅਕਾਲ ਡਿਗਰੀ ਕਾਲਜ ਹੈ ਊਮਨ ਕਾਲਜ ਹੈ ਬਾਬਾ ਨਗਨ ਦੀ ਸਮਾਧ ਦੇ ਨਾਲ ਉਹਦੇ ਅੰਦਰ ਸਕੇਟਿੰਗ ਰਿੰਗ ਹੈ ਉੱਥੇ ਇਹ ਬੱਚੀ ਸਕੇਟਿੰਗ ਕਰ ਰਹੀ थी 6 ਤੋਂ 7 ਵਜੇ ਤੱਕ ਮੈਂ ਵੀ ਉੱਥੇ ਹੁੰਨਾ ਮੇਰੀ ਡਿਊਟੀ ਉੱਥੇ ਹੀ ਹੈ ਤੇ ਉਥੇ ਇਹ ਬੱਚੀ ਨੇ ਸਕੇਟਿੰਗ ਕੀਤੀ ਹੈ ਉਸ ਤੋਂ ਬਾਅਦ 7 ਵਜੇ ਤੋਂ ਲੈ ਕੇ ਇਹ 9:20-25 ਮਿੰਟ ਦੇ ਆਸ-ਪਾਸ ਘਰੇ ਆਈ ਨੇ ਉਸ ਤੋਂ ਬਾਅਦ ਇਹਨੇ ਘਰੇ ਆ ਕੇ ਜਦੋਂ ਉੱਪਰ ਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ ਇਹ ਭੱਜ ਕੇ ਥੱਲੇ ਆਈ ਇਹ ਕਹਿੰਦੀ ਥੱਲੇ ਨੂੰ ਬੁਲਾ ਲੈਨੇ ਆ ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ ਕਹਿੰਦਾ ਤੂੰ ਹੀ ਆ ਜਾ ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ ਫਿਰ ਉਸੇ ਟਾਈਮ ਮੇਰੀ ਮੈਸੇਜ ਇਹਨਾਂ ਨੇ ਗੱਡੀ 'ਚ ਬੈਠ ਗਈ ਸੀਗੀ ਤੇ ਮੈਂ ਪਿੱਛੇ ਸਕੂਟੀ ਤੇ ਫਿਰ ਆ ਕੇ ਪਹਿਲਾਂ ਮੈਂ ਸਰਕਾਰੀ ਹਸਤਾ ਵਾਲਾ ਆ ਇੱਥੇ ਮੈਨੂੰ ਇਹ ਲੱਭੇ ਨਹੀਂ ਤੇ ਇਹ ਕਿਤੇ ਬਾਜ਼ਾਰ 'ਚ ਪਤਾ ਨਹੀਂ ਹੋਰ ਕਿਤੇ ਲੈ ਕੇ ਫਿਰ ਗਿਆ ਬੱਚੀ ਨੂੰ ਤੇ ਜਦੋਂ ਮੇਰੇ ਘਰ ਦੇ ਨੇ ਕੁੜ ਕਰਕੇ ਕਿਹਾ ਵੀ ਤੂੰ ਕਿਤੇ ਲੈ ਕੇ ਚੱਲ ਚੰਗੇ ਡਾਕਟਰ ਕੋਲੇ ਡਾਕਟਰ ਮੋਹਤ ਕੋਲ ਲੈ ਕੇ ਗਏ ਪਹਿਲਾਂ ਉੱਥੇ ਪਹੁੰਚੇ ਤੇ ਉਦੋਂ ਪਹਿਲਾਂ ਮੈਂ ਪਹੁੰਚ ਗਿਆ ਸੀ ਉੱਥੇ ਤੇ ਉਹ ਗੱਡੀ ਚੋਂ ਉਤਰਿਆ ਮਸਾਂ ਤੇ ਮੈਂ ਉਹਨੂੰ ਬੇਟੀ ਨੂੰ ਚੱਕਿਆ ਪਰ ਮੈਨੂੰ ਇਹ ਲੱਗਦਾ ਵੀ ਬੇਟੀ ਚ ਉਸ ਟਾਈਮ ਹੈਗਾ ਸੀ ਕੁਝ ਠੀਕ ਹੈ ਉਹਦਾ ਵਾਸ਼ਰੂਮ ਵਗੈਰਾ ਨਿਕਲਿਆ ਹੈ ਸੀਗਾ ਤੇ ਮੈਂ ਉਹਨੂੰ ਅੰਦਰ ਲੈ ਕੇ ਗਿਆ ਉਹਨਾਂ ਨੇ ਪੰਪ ਪੰਪ ਕੀਤਾ ਉਹ ਕਹਿੰਦੇ ਜੀ ਸਰਕਾਰੀ ਹਸਪਤਾਲ ਚ ਲੈ ਜਾਓ ਵੀ ਇਹ ਸਾਡੇ ਵੱਸ ਦਾ ਹੈ ਨਹੀਂਗਾ ਇਹ ਫਿਰ ਅਸੀਂ ਇੱਥੇ ਸਰਕਾਰੀ ਹਸਪਤਾਲ ਚ ਆ ਗਏ ਸੀਗੇ ਲੈ ਕੇ ਬੇਟੀ ਨੂੰ ਸਕੂਟੀ ਤੇ ਲੈ ਕੇ ਆਏ ਆ ਅੱਛਾ ਉੱਥੋਂ ਹੀ ਉਹ ਅਸੀਂ ਉਹਨੂੰ ਉੱਥੋਂ ਹੀ ਭੱਜ ਗਿਆ ਉਹ ਬੰਦਾ ਠੀਕ ਹੈ ਜੀ ਤੇ ਉਸ ਤੋਂ ਬਾਅਦ ਉਹਦਾ ਹਜੇ ਤੱਕ ਕੋਈ ਆਤਾ ਪਤਾ ਹੈ ਨਹੀਂਗਾ ਮੈਨੂੰ ਲੱਗਦਾ ਵੀ ਪੁਲਿਸ ਜੋ ਹੈ ਕਾਰਵਾਈ ਕਰ ਰਹੀ ਹੈ ਮੇਰੀ ਐਸਐਚਓ ਨਾਲ ਹੁਣ ਗੱਲ ਹੋਈ ਹੈ ਉਹ ਕਹਿੰਦੀ ਕਿ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਬੱਚੀ ਕਿਸ ਤਰ੍ਹਾਂ ਬੱਚੀ ਦਾ ਸੁਭਾਅ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਲ ਜੀ ਜੀ ਬੱਚੀ ਦਾ ਸੁਭਾਅ ਤਾਂ ਇੰਨਾ ਵਧੀਆ ਸੀ ਇੰਨਾ ਵਧੀਆ ਸੀ ਮਤਲਬ ਅਸੀਂ ਰੋ ਰੋ ਕੇ ਆਪਦਾ ਬੁਰਾ ਹਾਲ ਕਰ ਲਿਆ ਵੀ ਸਾਡਾ ਜਿਵੇਂ ਘਰ ਦਾ ਪਕਾਣ ਤਾਂ ਮੈਂਬਰ ਚਲਾ ਗਿਆ ਹੋਵੇਗਾ ਮੇਰਾ ਬੇਟਾ ਹੈਗਾ 9 ਸਾਲ ਦਾ ਉਹਨਾ ਹਮੇਸ਼ਾ ਖੇਡਦੀ ਰਹਿੰਦੀ ਸੀ ਇੱਕ ਦਿਨ ਵੀ ਕਦੇ ਲੜਦੀ ਨਹੀਂ ਦੇਖਿਆ ਅਸੀਂ ਇੰਨੀ ਪਿਆਰੀ ਬੱਚੀ ਸੀ ਉਹ ਬਹੁਤ ਜਿਆਦਾ ਪਿਆਰੀ ਬੱਚੀ ਸੀ ਉਹ ਤੇ ਇਹਦੇ ਵਾਸਤੇ ਦਾ ਮਤਲਬ ਮੇਰੇ ਕੋਈ ਮੇਰੇ ਕੋ ਲਫ਼ਜ਼ ਨਹੀਂ ਦੀ ਐਨੀ ਪਿਆਰੀ ਬੱਚੀ ਸੀ ਉਹ 9 ਸਾਲ ਦੀ ਬੱਚੀ ਸੀਗੀ ਉਹ ਠੀਕ ਹੈ ਬਹੁਤ ਸੋਹਣਾ ਕਰਦੀ ਸੀ ਪਰ ਇਹ ਹੁਣ ਪਰਮਾਤਮਾ ਜਾਣਦਾ ਜੀ ਵੀ ਕੀ ਘਟਨਾ ਵਾਪਰੀ ਹੈ ਕੀ ਹੋਇਆ ਕੱਲ ਰਾਤ ਇੱਕ ਡਾਕਟਰ ਨੂੰ ਕਮਸੂਲ ਹੋਇਆ ਸੀ ਸਾਨੂੰ ਸਿਵਲ ਹਸਪਤਾਲ ਸੰਗਰੂਰ ਤੋਂ ਕਿ ਮਾਨਵੀ ਨਾਂ ਦੀ ਲੜਕੀ ਮੌਰਚਰ ਚ ਡੈਥ ਹੋ ਗਈ ਉਹਦੀ ਮੌਰਚਰ ਚ ਉਸ ਤੋਂ ਬਾਅਦ ਅਸੀਂ ਇੱਥੇ ਆਏ ਪੁਲਿਸ ਪਾਰਟੀ ਸਮੇਤ ਤੇ ਮਾਨਵੀ ਦੀ ਮਦਰ ਸਾਨੂੰ ਨੀਹਾ ਮਿਲੀ ਹੈ ਜੀ ਇੱਥੇ ਉਨੇ ਸਟੇਟਮੈਂਟ ਲਿਖਾਈ ਹੁੰਦੀ ਸਟੇਟਮੈਂਟ ਦੇ ਵਿਆਪ ਤੇ ਜਿਹੜਾ ਮਾਨਵੀ ਦਾ ਸੈਕੰਡ ਫਾਦਰ ਸੀਗਾ ਸੰਦੀਪ ਗੋਇਲ ਉਹਦੇ ਤੇ ਅਸੀਂ 103 ਬੀਐਨਐਸ ਦਾ ਮਕਦਮਾ ਦਰਜ ਕੀਤਾ ਤੇ ਤਫਤੀਸ਼ ਚੱਲਿਆ ਰਿਹਾ ਹੁਣ ਪੋਸਟਮਾਰਟਮ ਹੋ ਰਿਹਾ ਡਾਕਟਰੀ ਬੋਰਡ ਬੈਠਾ ਡਾਕਟਰ ਜਤਾ ਤੇ ਮੌਤ ਦੇ ਸਹੀ ਕਾਰਨਾਂ ਦਾ ਪਾਚੀ ਪਤਾ ਲੱਗੂਗਾ ਲੜਕੀ ਦੀ ਕਿੰਨੀ ਉਮਰ ਹੈ ਜੀ ਜਿਹਦੀ ਮੌਤ ਹੋਈ ਹੈ ਕਰੀਬ 8-9 ਸਾਲ ਦੱਸਦੇ ਨੇ ਜੀ ਕੋਈ ਕਾਰਨ ਆ ਪਤਾ ਲੱਗੇ ਜੀ ਕੀ ਕਾਰਨ ਨੇ ਕਿਸ ਤਰ੍ਹਾਂ ਕੀਤਾ ਗਿਆ ਜੋ ਉਹਨਾਂ ਦੀ ਮਦਰ ਨੇ ਸਟੇਟਮੈਂਟ ਲਿਖਾਇਆ ਉਹਨਾਂ ਨੇ ਕਿਹਾ ਕਿ ਜਿਹੜਾ ਸਾਹ ਕੁੱਟ ਕੇ ਜਾਂ ਕੁਝ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ ਬੱਚੇ ਨੂੰ ਉਹਨਦੇ ਬਿਆਨਾਂ ਦੇ ਤਹਿਤ 103 ਬਿਆਨ ਜਮ੍ਹਾਂ ਕਰਾਉ। ਫੈਮਿਲੀ ਨੇ ਰੋਪ ਲਾਇਆ ਵੀ ਕੋਈ ਪਹਿਲਾਂ ਵੀ ਇਹੋ ਜਿਹਾ ਕੀਤਾ ਗਿਆ ਕੁੜਕੀ ਦੇ ਨਾਲ। ਇਹ ਹਾਲੇ ਤਫ਼ਤੀਸ਼ ਚ ਜੋ ਗੱਲ ਸਾਹਮਣੇ ਆਉਂਦੀ ਤੁਹਾਨੂੰ ਦੱਸ ਦਾਂਗੇ। ਅਰੈਸਟ ਹੋਊਗਾ। ਨਹੀਂ ਜੀ ਨਹੀਂ ਅਰੈਸਟ ਨਹੀਂ ਹੋਈ ਅਜੇ ਕਿਸੇ ਦੀ ਵੀ। ਤਫ਼ਤੀਸ਼ ਚੱਲ ਰਹੀ ਹੈ ਜਲਦ ਤੋਂ ਜਲਦ ਗ੍ਰਿਫਤਾਰੀਆਂ ਹੋਣਗੀਆਂ।